ਬਾਈ ਜੀ, ਬਿਜਲੀ ਮਹਿਕਮੇ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਤਾਰਾਂ ਸਾਡੀਆਂ ਇੱਥੇ ਕੇਬਲ ਪਾਈ ਜਾਵੇ। ਜੇ ਕੋਈ ਵੀ ਨਾਲ ਲੱਗ ਕੇ ਮਰਦਾ, ਲਾਈਨਮੈਨ ਸਾਡੇ ਪਿੰਡ ਦਾ ਹੋਊਗਾ ਜਾਂ ਕਿਸੇ ਪਿੰਡ ਦਾ ਹੋਰ ਹੋਊਗਾ, ਉਹ ਤੇ ਕਾਰਵਾਈ ਹੋਊਗੀ, ਜੇਈ ਤੇ ਹੋਊਗੀ ਤੇ ਐਸਡੀਓ ਕਾਲਿਆਂਵਾਲੀ ਤੇ ਹੋਊਗੀ। ਇਹਨਾਂ ਨੂੰ ਮੈਂ ਬਾਰ-ਬਾਰ ਕਹਿ ਚੁੱਕਿਆ ਕਿ ਭਾਈ ਤਾਰਾਂ ਉੱਚੀਆਂ ਚੱਕ ਦਿਓ। ਬਾਈ ਜੀ, ਪਿੰਡ ਮੇਰਾ ਸਿੰਘਪੁਰਾ ਹੈ ਤੇ ਵਾਹਣ ਰਾਮਪੁਰਾ ਢਾਣੀ ਦੇ ਵਿੱਚ ਆ। ਤੇ ਜਦੋਂ ਪਹਿਲਾਂ ਬਿਜਲੀ ਮਹਿਕਮੇ ਨਾਲ ਰੌਲਾ ਹੋਇਆ ਸੀ, ਜਦੋਂ ਲਾਈਟ ਕਟਾਉਣੀ ਸੀ, ਤਾਂ ਆਹ ਖੰਭਾ ਉਦੋਂ ਲਾ ਕੇ ਗਏ ਸੀ। ਇੱਥੇ ਮੇਰੇ ਮੱਕ ਸੀ। ਇਹਨਾਂ ਨੇ ਵੀਡੀਓ ਬਣਾਉਣ ਦੀ ਖੁੰਦਕ ਦੇ ਵਿੱਚ ਆਹ ਤਾਰਾਂ ਤਾਂ ਉੱਚੀਆਂ ਚੱਕਤੀਆਂ ਸੀ, ਆਹ ਤਾਰਾਂ ਉਵੇਂ ਨੀਵੀਆਂ ਰੱਖਤੀਆਂ। ਇਹ ਐਸ ਟਰਾਂਸਫਾਰਮ ਤੋਂ ਉਧਰ ਮੋਟਰ ਨੂੰ ਜਾਂਦੀ ਹੈ ਤੇ ਆਹ ਹੁਣ ਤੁਹਾਡੇ ਸਾਹਮਣੇ ਹੈ, ਮਸ਼ੀਨ ਨਾਲ ਲੱਗੂਗੀ ਇਹ ਤਾਰਾਂ ਦੇ। ਇਹ ਆਹ ਲਓ ਜੀ, ਰੋਕ ਲਾ, ਰੋਕ ਲਾ, ਲੱਗ ਨਾ ਜਾਈਂ ਨਾਲ। ਆਹ ਲਓ ਜੀ, ਤਾਰ ਇੱਥੇ ਹੀ ਰੋਕ। ਜਾ ਕੇ ਬਾਈ ਮੈਂ ਦਿਖਾਉਣਾਗਾ ਕਿ ਆਹ ਹੁਣ ਬਿਜਲੀ ਮਹਿਕਮੇ ਦੀ ਗਲਤੀ ਆ ਜਾਂ ਨਹੀਂ ਗਲਤੀ। ਇੱਕ ਮਿੰਟ ਖੜ੍ਹ ਜਾ, ਇੱਕ ਮਿੰਟ। ਆਹ ਦੇਖੋ ਜੀ, ਆਹ ਰਹਿ ਗਈ ਤੇ ਆਹ ਪਈ ਆ ਤਾਰ ਲੱਗੀ, ਦੇਖੋ ਜੀ, ਜਮਾਂ ਥੱਲੇ। ਆਹ ਮਸ਼ੀਨ ਰਹਿ ਗਈ ਤੇ ਆਹ ਮਸ਼ੀਨ ਦੇ ਨਾਲ ਤਾਰ ਲੱਗ ਰਹੀ ਹੈ। ਆਹ ਹੁਣ ਉੱਚੀ ਚੱਕੀ ਹੈ ਤਾਂ ਹਾਂ, ਕਦੋਂ ਵੀ ਬੰਦਾ ਨਾਲ ਲੱਗ ਸਕਦਾ ਇਹਨਾਂ ਦੇ। ਤੇ ਬਿਜਲੀ ਮਹਿਕਮੇ ਨੂੰ ਇੱਕ ਹੀ ਬੇਨਤੀ ਹੈ ਕਿ ਪਲੀਜ਼ ਸਾਡੀਆਂ ਤਾਰਾਂ ਉੱਚੀਆਂ ਚੁਕਾਈ ਜਾਓ। ਦੇਖੋ ਜੀ, ਉਵੇਂ ਨਾਲ ਦੇਖੋ, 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 ਤਾਰਾਂ ਵਲੇਟਦੀਆਂ ਦੇਖੋ ਜੀ। ਲਓ, ਇਹ ਅਸੀਂ ਕੋਈ ਝੂਠ ਨਹੀਂ ਮਾਰ ਰਹੇ, ਸਾਹਮਣੇ ਹੈ। 20 ਵਾਰੀ ਲਾਈਨਮੈਨ ਨੂੰ ਕਹਿਤਾ, 20 ਵਾਰੀ ਬਿਜਲੀ ਮਹਿਕਮੇ ਨੂੰ ਕਹਿਤਾ ਕਿ ਭਾਈ ਤੁਸੀਂ ਸਾਡੀ ਬੇਨਤੀ ਸੁਣ ਲਓ, ਪਰ ਨਹੀਂ, ਇਹ ਸੁਣਦੇ ਨਹੀਂ ਕਿਸੇ ਦੀ ਵੀ। ਸਾਡਾ ਕਿਸੇ ਨਾਲ ਕੋਈ ਰੋਸ ਨਹੀਂ, ਕੋਈ ਗੁੱਸਾ ਨਹੀਂ। ਦੇਖ ਲਓ ਜੀ, ਤਾਰਾਂ ਉਵੇਂ ਨਾਲ ਲੱਗਦੀਆਂ ਨਾ, ਸਾਡਾ ਕੋਈ ਜੀ ਨਹੀਂ ਕਰਦਾ। ਆ ਫੜੀਂ ਮੋਬਾਈਲ ਮਾੜਾ ਜਿਹਾ, ਹੈਲੋ, ਫੜੀਂ ਫੋਨ। ਬਾਈ ਜੀ, ਬਿਜਲੀ ਮਹਿਕਮੇ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਤਾਰਾਂ ਸਾਡੀਆਂ ਇੱਥੇ ਕੇਬਲ ਪਾਈ ਜਾਵੇ। ਮੇਰੇ ਵਾਹਣ ਦੇ ਵਿੱਚ ਦੋ ਖੰਭੇ ਲੱਗੇ ਹੋਏ ਨਾ, ਜਿਹੜੀ ਐਲਟੀ ਚੱਲਦੀ ਹੈ, ਜੇ ਕੋਈ ਵੀ ਨਾਲ ਲੱਗ ਕੇ ਮਰਦਾ, ਲਾਈਨਮੈਨ ਸਾਡੇ ਪਿੰਡ ਦਾ ਹੋਊਗਾ ਜਾਂ ਕਿਸੇ ਪਿੰਡ ਦਾ ਹੋਰ ਹੋਊਗਾ, ਉਹ ਤੇ ਕਾਰਵਾਈ ਹੋਊਗੀ, ਜੇਈ ਤੇ ਹੋਊਗੀ ਤੇ ਐਸਡੀਓ ਕਾਲਿਆਂਵਾਲੀ ਤੇ ਹੋਊਗੀ। ਇਹਨਾਂ ਨੂੰ ਮੈਂ ਬਾਰ-ਬਾਰ ਕਹਿ ਚੁੱਕਿਆ ਕਿ ਭਾਈ ਤਾਰਾਂ ਉੱਚੀਆਂ ਚੱਕ ਦਿਓ। ਖੁੰਦਕ ਦੇ ਵਿੱਚ ਜਦੋਂ ਮੱਕ ਦੇ ਵਿੱਚ ਮਸ਼ੀਨ ਨੂੰ ਰੋਕਿਆ ਸੀ, ਤਾਂ ਕਰਕੇ ਇਹਨਾਂ ਨੇ ਇੱਕ ਖੰਭਾ ਲਾਤਾ, ਆਹ ਤਾਰਾਂ ਉੱਚੀਆਂ ਨਹੀਂ ਚੱਕੀਆਂ। ਬਾਰ-ਬਾਰ ਬੇਨਤੀ ਆ ਕਿ ਲਾਈਨਮੈਨ ਨੂੰ ਆਖ ਕੇ ਆਹ ਕੇਬਲ ਪਵਾਈ ਜਾਵੇ ਜਾਂ ਤਾਰਾਂ ਉੱਚੀਆਂ ਚੁਕਾਈਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।